ਜਿਨ੍ਹਾਂ ਲੋਕਾਂ ਨੂੰ ਲਾਈਪੋਮਾ ਦੀ ਦਿੱਕਤ, ਗੰਢਾਂ ਗਿਲਟੀਆਂ ਸਕਿਨ ਥੱਲੇ ਬਣੀਆਂ ਹੋਈਆਂ ਬਣ ਜਾਂਦੀਆਂ, ਜਿੱਦਾਂ ਤੁਸੀਂ ਫੋਟੋ 'ਚ ਦੇਖ ਰਹੇ ਹੋ, ਬਾਂਹ ਦੀ ਸਕਿਨ ਦੇ ਥੱਲੇ ਇੱਕ ਗੰਢ ਗਿਲਟੀ ਜਿਹੀ ਬਣੀ ਹੋਈ ਹੈ। ਐਵੇਂ ਹੀ ਸਰੀਰ 'ਚ ਹੋ ਜਾਂਦੀਆਂ, ਗਰਦਨ ਤੇ, ਹੱਥ ਤੇ, ਬਾਹਾਂ ਤੇ, ਕਿਸੇ ਵੀ ਸਕਿਨ ਦੇ ਥੱਲੇ ਕਿਸੇ ਵੀ ਪਾਰਟ ਦੇ ਗੰਢਾਂ ਗਿਲਟੀਆਂ ਹੋ ਜਾਂਦੀਆਂ। ਸੋ ਉਹਦੇ ਇਲਾਜ ਲਈ, ਉਹਨੂੰ ਹਟਾਉਣ ਲਈ, ਉਹ ਗੰਢ ਨੂੰ ਖਤਮ ਕਰਨ ਲਈ ਮੈਡੀਸਿਨ ਆਉਂਦੀ ਹੈ ਹੋਮਿਓਪੈਥਿਕ ਲਾਈਪੋਮਾ ਡ੍ਰੌਪਸ। 184 ਨੰਬਰ ਇਹ ਡ੍ਰੌਪਸ ਆਉਂਦੀਆਂ ਕ੍ਰਿਕਸ ਕੰਪਨੀ ਦੀਆਂ। ਬਹੁਤ ਵਧੀਆ ਇਹਦਾ ਰਿਜ਼ਲਟ। ਇਹ ਹੌਲੀ ਹੌਲੀ ਤੁਹਾਡੀ ਗੰਢਾਂ ਗਿਲਟੀਆਂ ਖੁਰਨ ਲੱਗ ਜਾਣਗੀਆਂ। ਇਹ ਫੈਟ ਇਕੱਠੀ ਹੁੰਦੀ ਹੈ, ਉਹਦਾ ਟਿਸ਼ੂ ਬਣ ਜਾਂਦਾ। ਸਿਰਫ 150 ਰੁਪਏ ਦੀ ਮੈਡੀਸਿਨ ਆ। ਕਿਵੇਂ ਡੋਜ਼ ਆ, ਸਭ ਕੁਝ ਉੱਪਰ ਮੈਂਸ਼ਨ ਹੈ, ਇੰਡੀਕੇਸ਼ਨ ਮੈਂਸ਼ਨ, ਤੇ ਤੁਹਾਡੀ ਇਹ ਚੀਜ਼ ਦਾ ਹੱਲ ਹੋ ਜਾਊਗਾ ਬਹੁਤ ਹੱਦ ਤੱਕ। ਅੰਗਰੇਜ਼ੀ ਦਵਾਈ 'ਚ ਇਹਦਾ ਇਲਾਜ ਨਹੀਂ ਹੈਗਾ, ਹੋਮਿਓਪੈਥੀ 'ਚ ਹੈਗਾ। ਬਹੁਤ ਹੱਦ ਤੱਕ ਤੁਹਾਡੀ ਇਹ ਚੀਜ਼ ਠੀਕ ਹੋ ਜੂ, ਕਵਰ ਹੋ ਜੂਗੀ। ਥੋੜਾ ਟਾਈਮ ਲੱਗੂਗਾ, ਸਬਰ ਰੱਖਣਾ ਪੈਣਾ, ਮੈਡੀਸਿਨ ਜ਼ਿਆਦਾ ਟਾਈਮ ਖਾਣੀ ਪੈਣੀ ਹੈ। ਸੋ ਵੀਡੀਓ ਸ਼ੇਅਰ ਵੀ ਕਰ ਦਿਓ, ਕਿਸੇ ਲੋੜਵੰਦ ਤੱਕ ਪਹੁੰਚ ਜਾਂਦੀ ਹੈ, ਤੇ ਸਾਨੂੰ ਫੋਲੋ ਵੀ ਜ਼ਰੂਰ ਕਰ ਲਿਓ।